ਜਿਹੜਾ ਸਾਡਾ ਸੇਮ ਨਾਲਾ, ਉਹ 17 ਕਰਮਾਂ ਦਾ, ਅੱਜ ਤੱਕ ਪਿਛਲੀਆਂ ਸਰਕਾਰਾਂ ਦੀ ਵੀ ਐਡੀ ਨਲਾਇਕੀ ਰਹੀ ਆ ਕਿ ਉਹਦਾ ਇੰਤਕਾਲ ਹੀ ਨਹੀਂ ਕਰਾਇਆ। ਤੇ ਜਿਹੜਾ ਉਹ ਸੇਮ ਨਾਲਾ, ਉਹਦੇ ਤੇ ਨਜਾਇਜ਼ ਕਬਜ਼ਾ। ਦੇਖੋ, ਕੋਈ ਗੁਰੇਜ਼ ਨਹੀਂ, ਜਿਹੜਾ ਨਜਾਇਜ਼ ਕਬਜ਼ਾ ਤੇ ਕਬਜ਼ਾ, ਉਹ 17 ਕਰਮਾਂ ਦੀ ਬਜਾਏ ਚਾਰਾਂ ਕਰਮਾਂ ਦਾ ਬਣਾਇਆ ਪਿਆ। ਜੇ ਸੇਮ ਨਾਲਾ ਪੂਰਾ ਵੱਡਾ ਹੋਵੇ, ਉਹਦੀ ਸਹੀ ਖਲਾਈ ਹੋਵੇ ਨਾ, ਸਾਨੂੰ ਆਹ ਕਦਮ ਚੱਕਣ ਦੀ ਲੋੜ ਨਹੀਂ। ਫਿਰ ਸਾਡੇ ਪਿੰਡ ਤੋਂ ਅਗਲੇ ਪਾਸੇ ਨਾਲ ਮਿਸ਼ਰੀ ਵਾਲਾ ਪਿੰਡ ਆ ਜੀ, ਉਹ ਤਿੰਨ ਪੁਲੀਆਂ ਨੱਪੀ ਬੈਠੇ ਆ। ਕੋਈ ਸਾਡਾ ਪਾਣੀ ਉਹ ਨਹੀਂ ਲੰਘਣ ਦਿੰਦੇ। ਜੇ ਅਸੀਂ ਪ੍ਰਸ਼ਾਸਨ ਅੱਗੇ ਕੱਲ੍ਹ ਰਿਕਵੈਸਟ ਕੀਤੀ ਵੀ ਸਾਡੀਆਂ ਤੁਸੀਂ ਉਹ ਪੁਲੀਆਂ ਕਢਵਾ ਦਿਓ, ਅਸੀਂ ਇਹ ਕੰਮ ਨਹੀਂ ਕਰਦੇ।
ਹਾਂ ਬਾਈ ਜੀ, ਜਿਹੜੀ ਸਾਡੀ ਇਹ ਨਾ ਡਰੇਨ ਆ ਨਾ ਜੀ, ਜੇਕਰ ਇਹ ਨਾ ਹੁੰਦੀ, ਹੋ ਸਕਦਾ ਸਾਡਾ ਕੋਈ ਮਸਲਾ ਹੱਲ ਹੀ ਵੀ ਨਹੀਂ ਸੀਗਾ। ਚਲੋ ਇਹਨੂੰ ਅਸੀਂ ਪਾੜ ਪਾਇਆ ਜੀ। ਨਹੀਂ ਜੀ, ਗੈਰ ਕਾਨੂੰਨੀ ਤਾਂ ਚਲੋ ਜੀ ਸਰਕਾਰ ਨੇ ਤਾਂ ਫਿਰ ਕਹਿਣਾ ਹੀ ਹੁੰਦਾ ਜੀ। ਤੇ ਪਰ ਅਸੀਂ ਤਾਂ ਆਣੇ ਆ ਜੀ, ਬਸ ਹੁਣ ਮਰਦੇ ਆ ਜੀ, ਸਾਡੀਆਂ ਬਸਤੀਆਂ ਡੁੱਬ ਰਹੀਆਂ ਜੀ, ਗਰੀਬ ਆ ਗੁਰਬਾ ਲੋਕ ਆ ਜੀ, ਉਹ ਸਾਰੇ ਮਰ ਜਾਣਗੇ ਜੀ। ਝੋਨਾ ਮਾਰਿਆ ਗਿਆ ਜੀ, ਤੇ ਜਦੋਂ ਝੋਨਾ ਮਰੇ ਤੋਂ ਬਾਅਦ ਸਾਡੇ ਪਾਣੀ ਟੁੱਟਿਆ ਤੇ ਫਿਰ ਕੀ ਟੁੱਟਿਆ ਜੀ? ਚਲੋ ਸਰਕਾਰ ਦੇ ਮੂਹਰੇ ਸਾਡੀ ਅਰਜ਼ ਆ ਜੀ, ਬੇਨਤੀ ਆ ਜੀ, ਰਿਕਵੈਸਟ ਆ ਲੈ ਵੀ ਉਹ ਸਾਡਾ ਮਾੜਾ ਜਿਹਾ ਸਹਿਯੋਗ ਹੋਰ ਵੀ ਸਾਡੇ ਨਾਲ ਕਰਨ।
ਇਹ ਜਿਹੜੇ ਅੱਜ ਤੋਂ ਪਹਿਲੋਂ ਵੀ 20-25 ਸਾਲ ਪਹਿਲੋਂ 93-94 ਵਿੱਚ ਵੀ ਇਹ ਨਹਿਰ ਇੱਥੋਂ ਵੱਢੀ ਗਈ ਸੀ ਤੇ ਉਦੋਂ ਵੀ ਬਹੁਤ ਜ਼ਿਆਦਾ ਪਾਣੀ ਆ ਗਿਆ। ਜਿਹੜੇ ਸਾਡੇ ਬਜ਼ੁਰਗ ਆ, ਉਹਨਾਂ ਨੇ ਵੱਢੀ ਸੀ, ਉਹੀ ਆਈਡੀਆ ਫਿਰ ਅਸੀਂ ਦੁਬਾਰੇ ਲੈ ਕੇ ਤੇ ਨਹਿਰ ਵੱਢੀ ਹੈ।
ਕੀਤੀ ਕਿ ਸਾਡੇ ਕੋਲ ਇਸ ਤੋਂ ਬਿਨਾਂ ਕੋਈ ਚਾਰਾ ਨਹੀਂ, ਤਾਂ ਸਾਰੇ ਨਗਰ ਨੇ ਇਕੱਠੇ ਹੋ ਕੇ ਇਹ ਉਪਰਾਲਾ ਕੀਤਾ। ਪ੍ਰਸ਼ਾਸਨ ਵੀ ਆਇਆ ਜਾਂ ਹੋਰ ਸਾਰਾ ਕੁਝ ਉਹਨਾਂ ਨੇ, ਤਲਖੀ ਵੀ ਹੋਈ, ਸਾਰਾ ਕੁਝ ਚੱਲਦਾ ਰਿਹਾ, ਪਰ ਜਿਵੇਂ ਸਾਰੇ ਨਗਰ ਦੇ ਇੱਥੇ ਸੈਂਕੜੇ ਲੋਕ ਜਿਹੜੇ ਸੀ ਇਕੱਠੇ ਰਹੇ, ਤੋ ਮਤਲਬ ਲੋਕਾਂ ਤੋਂ ਉੱਪਰ ਤਾਂ ਕੋਈ ਚੀਜ਼ ਨਹੀਂ ਹੁੰਦੀ, ਜਿਸ ਕਰਕੇ ਪ੍ਰਸ਼ਾਸਨ ਨੂੰ ਜਿਹੜਾ ਸੀ ਵਾਪਸ ਜਾਣਾ ਪਿਆ ਹੈ।
ਪੰਜਾਬ ਪਿਛਲੇ ਦਿਨਾਂ ਤੋਂ ਆ ਜਿਹੜਾ ਉਹ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਇਸ ਸਮੇਂ ਦੇ ਦੌਰਾਨ ਆ ਜਿਹੜਾ ਵਾ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਹੈਗੀਆਂ। ਹਰੇਕ ਥਾਂ ਦੇ ਉੱਤੇ ਲੋਕ ਆ ਜਿਹੜੇ ਉਹ ਪਾਣੀ ਦੀ ਮਾਰ ਝੱਲ ਰਹੇ ਹੈਗੇ ਆ। ਪਰ ਜਿੱਥੇ 11 ਦੇ ਲਗਭਗ ਜ਼ਿਲ੍ਹੇ ਆ ਪੰਜਾਬ ਦੇ, ਉਹ ਬਿਲਕੁਲ ਪਾਣੀ ਦੀ ਮਾਰ ਦੇ ਹੇਠਾਂ, ਉੱਥੇ ਲਗਾਤਾਰ ਪੈ ਰਹੀ ਬਾਰਿਸ਼ ਨੇ ਆ ਜਿਹੜਾ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਦੀ ਇਹ ਚਿੰਤਾ ਵੀ ਵਧਾਈ ਹੋਈ ਆ ਕਿ ਉਹਨਾਂ ਦੀ ਫਸਲ ਬਚ ਜੇ, ਉਹਨਾਂ ਦਾ ਮਕਾਨ ਬਚ ਜੇ। ਮਤਲਬ ਇਹ ਹੈਗਾ ਕਿ ਹਰੇਕ ਬੰਦੇ ਦੇ ਚਿਹਰੇ ਤੋਂ ਆ ਜਿਹੜੀ ਇੱਕ ਤਰ੍ਹਾਂ ਦੀ ਚਿੰਤਾ ਜਿਹੜੀ ਉਹ ਜ਼ਾਹਿਰ ਹੁੰਦੀ ਆ। ਤੇ ਅੱਜ ਇਸ ਟਾਈਮ ਅਸੀਂ ਪਿੰਡ ਦੀਪ ਸਿੰਘ ਵਾਲਾ ਖੜੇ ਹੋਏ ਆ ਤੇ ਇੱਥੇ ਲੋਕਾਂ ਨੇ ਜਿਹੜਾ ਉਹ ਆਪਣੇ ਪੱਧਰ ਦੇ ਉੱਤੇ ਇੱਕ ਕੰਮ ਕਾਰਜ ਕੀਤਾ ਹੈਗਾ ਆਪਦੀਆਂ ਫਸਲਾਂ ਨੂੰ ਬਚਾਉਣ ਦੇ ਲਈ। ਤੇ ਆਪਾਂ ਇਹਨਾਂ ਤੋਂ ਜਾਣਾਂਗੇ ਕਿਉਂਕਿ ਇੱਥੇ ਆ ਜਿਹੜਾ ਨਹਿਰ ਆ ਨਾਲ ਹੀ ਲੱਗਵੀਂ ਪਿੰਡ ਦੇ, ਤੇ ਇਸ ਨਹਿਰ ਦੇ ਵਿੱਚ ਆ ਜਿਹੜਾ ਉਹ ਇੱਕ ਵਾਰੀ ਆ ਜਿਹੜਾ ਇਹਨਾਂ ਨੇ ਪਾੜ ਕਾ ਪਾ ਕੇ ਆ ਜਿਹੜਾ ਨਹਿਰ ਦੇ ਵਿੱਚ ਪਾਣੀ ਤਾਰ ਦਿੱਤਾ ਹੈਗਾ। ਆਪਾਂ ਇਹਨਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਈ ਜੀ, ਕਿਵੇਂ ਆਈਡੀਆ ਆਇਆ ਕਿ ਇੰਨੇ ਵਾਹਣਾਂ ਨੂੰ ਆ ਜਿਹੜਾ ਇੰਨੀ ਸਾਰੀ ਸਾਰੀ ਫਸਲ ਆ ਜਿਹੜੀ ਡੁੱਬ ਰਹੀ ਸੀਗੀ ਵੀ ਇਹ ਨਹਿਰ ਦੇ ਵਿੱਚ ਪਾਣੀ ਤਾਰਿਆ ਜਾ ਸਕਦਾ?
ਇਹ ਜਿਹੜੇ ਅੱਜ ਤੋਂ ਪਹਿਲੋਂ ਵੀ 20-25 ਸਾਲ ਪਹਿਲੋਂ 93 94 ਵਿੱਚ ਵੀ ਇਹ ਨਹਿਰ ਇੱਥੋਂ ਵੱਢੀ ਗਈ ਸੀ ਕਿ ਉਦੋਂ ਵੀ ਬਹੁਤ ਜ਼ਿਆਦਾ ਪਾਣੀ ਆ ਗਿਆ। ਜਿਹੜੇ ਸਾਡੇ ਬਜ਼ੁਰਗ ਆ, ਉਹਨਾਂ ਨੇ ਵੱਢੀ ਸੀ, ਉਹੀ ਆਈਡੀਆ ਫਿਰ ਅਸੀਂ ਦੁਬਾਰੇ ਲੈ ਕੇ ਤੇ ਨਹਿਰ ਵੱਢੀ ਹੈ।
ਅੱਛਾ ਜੀ। ਅੱਛਾ, ਜਦੋਂ ਨਹਿਰ ਵੱਢੀ ਅੰਕਲ ਜੀ, ਕੋਈ ਰੋਕਣ ਨਹੀਂ ਆਇਆ ਹੈਗਾ? ਕਿਉਂਕਿ ਨਹਿਰੀ ਵਿਭਾਗ ਦੀ ਇਹ ਜ਼ਿੰਮੇਵਾਰੀ ਹੁੰਦੀ ਵੀ ਕਿਤੋਂ ਵੀ ਟੱਕ ਨਹੀਂ ਲਾਉਣ ਦੇਣਾ ਹੁੰਦਾ ਗਾ।
ਜੀ, ਪ੍ਰਸ਼ਾਸਨ ਤਾਂ ਆਇਆ ਸੀਗਾ ਜੀ, ਪਰ ਪ੍ਰਸ਼ਾਸਨ ਨੂੰ ਸਾਡੇ ਸਰਪੰਚ ਸਾਹਿਬ ਨੇ, ਯੂਨੀਅਨ ਦੇ ਪ੍ਰਧਾਨ ਸਾਡੇ ਅੰਗਰੇਜ਼ ਸਿੰਘ ਜੀ, ਰਜਿੰਦਰ ਸਿੰਘ ਜੀ, ਇਹਨਾਂ ਨੇ ਸਮਝਾਤਾ ਉਹਨਾਂ ਨੂੰ ਵੀ ਐਂ ਕਰਕੇ ਵੀ ਸਾਡਾ 1000 1100 ਕਿੱਲਾ ਜਿਹੜਾ ਵੀ ਡੁੱਬਿਆ ਪਿਆ ਜੀ, ਵੀ ਸਾਡੇ ਇੰਨੇ ਵੱਢਣ ਨਾਲ ਸਾਡਾ ਮਸਲਾ ਹੱਲ ਹੁੰਦਾ। ਫਿਰ ਉਹ ਪ੍ਰਸ਼ਾਸਨ ਮੇਰੇ ਸਾਥ ਚਲਿਆ ਗਿਆ ਸਾਡੇ ਉੱਥੇ। ਹੁਣ ਥੋੜੀ ਥੋੜੀ ਬਹੁਤੀ ਤਾਂ ਜਦੋਜਹਿਦ ਜੀ ਹੋਈ ਸਾਡੀ, ਪਰ ਨਹੀਂ, ਇਹਨਾਂ ਨੇ ਸਮਝਾਉਣ ਨਾਲ ਤੇ ਉਹ ਮੁੜ ਕੇ ਚਲੇ ਗਏ ਜੀ।
ਅੱਛਾ, ਕਿਸੇ ਨੇ ਇਹ ਨਹੀਂ ਗੱਲ ਆਖੀ ਗਈ ਵੀ ਪਰਚੇ ਹੋ ਜਾਣਗੇ ਤੁਹਾਡੇ ਤੇ, ਕਿਉਂਕਿ ਇੱਕ ਤਰ੍ਹਾਂ ਦੇ ਨਾਲ ਗੈਰ ਕਾਨੂੰਨੀ ਕਾਰਜ ਸੀ?
ਪਰਚਿਆਂ ਬਾਰੇ ਤਾਂ ਪ੍ਰਸ਼ਾਸਨ ਨੇ ਕਿਹਾ ਸੀਗਾ ਜੀ, ਪਰ ਸਾਡੇ ਥੋੜੇ ਯੂਨੀਅਨ ਦੇ ਲੀਡਰ ਸਾਡੇ ਕਾਇਮ ਆ ਜੀ। ਇਹ ਕਹਿੰਦੇ ਸਾਨੂੰ ਪਰਚਿਆਂ ਦਾ ਡਰ ਹੀ ਕੋਈ ਨਹੀਂ, ਇੱਕ ਦੇ ਭਲਾ ਚਾਰ ਕੱਢ ਦਿਓ।
ਜੀ। ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਆਗੂ ਵੀ ਮੌਜੂਦ ਨੇ। ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ।
ਸ਼ੁਕਰੀਆ ਬਾਈ ਜੀ।
ਅੱਛਾ ਬਾਈ ਜੀ, ਜੇਕਰ ਦੇਖੀਏ ਤਾਂ ਆਮ ਤੌਰ ਦੇ ਉੱਤੇ ਕਾਰਵਾਈ ਹੈ ਜਿਹੜੀ ਇਹ ਬਹੁਤ ਜ਼ਿਆਦਾ ਵੱਡੀ ਹੈਗੀ ਆ, ਪ੍ਰਸ਼ਾਸਨ ਵੀ ਆਇਆ, ਕੱਲ ਨੂੰ ਪਰਚੇ ਵੀ ਪੈ ਸਕਦੇ ਹੈਗੇ ਆ। ਕੀ ਦਲੀਲ ਦੇਣੀ ਚਾਹੋਗੇ? ਕਿਉਂਕਿ ਜੇਕਰ ਪਿੱਛੋਂ ਕਈ ਵਾਰੀ ਜ਼ਿਆਦਾ ਇਸ ਨਹਿਰ ਦੇ ਵਿੱਚ ਪਾਣੀ ਚੜ੍ਹ ਗਿਆ ਤੇ ਦੁਬਾਰਾ ਪਿੰਡ ਨੂੰ ਆ ਸਕਦਾ ਹੈਗਾ, ਜ਼ਿੰਮੇਵਾਰੀ ਫਿਰ ਕਿਸ ਤਰੀਕੇ ਦੇ ਨਾਲ ਲਈ ਹੈਗੀ?
ਦੇਖੋ ਬਲਰਾਜ ਜੀ, ਗੱਲ ਇਹ ਹੈ ਕਿ ਪਹਿਲੇ ਨੰਬਰ ਤੇ ਤਾਂ ਕੋਈ ਵੀ ਜਿਹੜਾ ਕਾਨੂੰਨ ਹੈਗਾ, ਕਾਨੂੰਨ ਦਾ ਮਕਸਦ ਲੋਕਾਂ ਦੀ ਜ਼ਿੰਦਗੀ ਸੁਖਾਲੀ ਕਰਨਾ ਹੁੰਦਾ। ਜੇ ਕਿਤੇ ਕਾਨੂੰਨ ਲੋਕਾਂ ਦੀ ਜ਼ਿੰਦਗੀ 'ਚ ਡਿੱਕਾ ਬਣਦਾ ਹੋਵੇ ਤੇ ਕਾਨੂੰਨ ਨੂੰ ਲੋਕ ਫਿਰ ਨਹੀਂ ਮੰਨਦੇਗੇ। ਆਪਾਂ ਤਿੰਨ ਖੇਤੀ ਕਾਨੂੰਨ ਵੀ ਨਹੀਂ ਮੰਨੇ, ਆਪਾਂ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਵੀ ਨਹੀਂ ਮੰਨੀਗੀ। ਹੁਣ ਇਹ ਹੈਗਾ ਕਿ ਸਰਕਾਰ ਨੇ ਡਰੇਨੇਜ ਜਿਹੜਾ ਆਪਣੀਆਂ ਡਰੇਨਾਂ ਬਣਾਈਆਂ ਨੇ, ਆਹ ਦੀਪ ਸਿੰਘ ਵਾਲੇ ਪਿੰਡ ਦਾ ਸਾਰਾ ਨਗਰ ਦਾ ਜਿਹੜਾ ਪਾਣੀ ਸੀਗਾ, ਉਹ ਡਰੇਨਾਂ ਉਹਨਾਂ ਨੂੰ ਸਾਂਭ ਨਹੀਂ ਰਹੀਆਂ ਗੀਆਂ। ਲੋਕਾਂ ਦੇ ਘਰ ਡਿੱਗਣੇ ਜਿਹੜੇ ਸ਼ੁਰੂ ਹੋ ਗਏ। ਠੀਕ ਆ, ਜਿਵੇਂ ਪਹਿਲੇ ਸਾਡੇ ਸਤਿਕਾਰਯੋਗ ਸਾਥੀਆਂ ਨੇ ਦੱਸਿਆ ਕਿ ਸਾਡੀਆਂ ਫਸਲਾਂ ਜਿਹੜੀਆਂ ਸੀਗੀਆਂ ਡੁੱਬ ਰਹੀਆਂ ਸੀਗੀਆਂ, ਸਾਡੇ ਕੋਲੇ ਹੋਰ ਕੋਈ ਚਾਰਾ ਹੀ ਨਹੀਂ ਸੀਗਾ। ਡਰੇਨੇਜ ਡਿਪਾਰਟਮੈਂਟ 'ਚ ਕੋਈ ਡਰੇਨੇਜ ਡਿਪਾਰਟਮੈਂਟ ਨੇ ਸਫਾਈ ਨਹੀਂ ਕੀਤੀ। ਤੋ ਇਸ ਕਰਕੇ ਇੱਥੇ ਪਹਿਲਾਂ ਵੀ ਜਿਹੜੇ ਸਾਡੇ ਤੋਂ ਪਹਿਲੇ ਜਿਹੜੇ ਸਾਡੇ ਬਜ਼ੁਰਗ ਸੀਗੇ, ਜਦੋਂ ਪਹਿਲਾਂ ਇਹ ਵਿਪਤਾ ਆਈ ਉਦੋਂ ਵੀ ਪਿੰਡ ਨੇ ਐਂ ਹੀ ਇਕੱਠੇ ਹੋ ਕੇ ਪਿੰਡ ਨਹਿਰ 'ਚ ਪਾੜ ਪਾ ਕੇ ਪਾਣੀ ਕੱਢਿਆ। ਤੇ ਹੁਣ ਵੀ ਸਾਰੇ ਨਗਰ ਨੇ, ਸਾਰੀ ਪੰਚਾਇਤ ਨੇ, ਪਿੰਡ ਦੀਆਂ ਜਥੇਬੰਦੀਆਂ ਨੇ, ਜਿੰਨੇ ਵੀ ਇਸ ਪਿੰਡ ਦੇ ਲੋਕ ਸੀ, ਸਾਰੇ ਲੋਕਾਂ ਨੇ ਗੁਰੂ ਘਰ ਇਕੱਠੇ ਹੋ ਕੇ ਇਹ ਰਾਏ ਕੀਤੀ ਕਿ ਸਾਡੇ ਕੋਲ ਇਸ ਤੋਂ ਬਿਨਾਂ ਕੋਈ ਚਾਰਾ ਨਹੀਂ। ਤੋ ਸਾਰੇ ਨਗਰ ਨੇ ਇਕੱਠੇ ਹੋ ਕੇ ਇਹ ਉਪਰਾਲਾ ਕੀਤਾ। ਪ੍ਰਸ਼ਾਸਨ ਵੀ ਆਇਆ ਜਾਂ ਹੋਰ ਸਾਰਾ ਕੁਝ ਉਹਨਾਂ ਨੇ, ਤਲਖੀ ਵੀ ਹੋਈ, ਸਾਰਾ ਕੁਝ ਚੱਲਦਾ ਰਿਹਾ। ਪਰ ਜਿਵੇਂ ਸਾਰੇ ਨਗਰ ਦੇ ਇੱਥੇ ਸੈਂਕੜੇ ਲੋਕ ਜਿਹੜੇ ਸੀ ਇਕੱਠੇ ਰਹੇ, ਤੋ ਮਤਲਬ ਲੋਕਾਂ ਤੋਂ ਉੱਪਰ ਤਾਂ ਕੋਈ ਚੀਜ਼ ਨਹੀਂ ਹੁੰਦੀ, ਜਿਸ ਕਰਕੇ ਪ੍ਰਸ਼ਾਸਨ ਨੂੰ ਜਿਹੜਾ ਸੀ ਵਾਪਸ ਜਾਣਾ ਪਿਆ ਹੈਗਾ। ਪਰ ਅਸੀਂ ਇਹ ਸਵਾਲ ਇਹ ਆ ਕਿ ਜਦੋਂ ਲੋਕਾਂ ਦੀ ਫਸਲ ਡੁੱਬ ਰਹੀ ਸੀਗੀ, ਉਦੋਂ ਕਿਸੇ ਮਹਿਕਮੇ ਦਾ ਕੋਈ ਅਧਿਕਾਰੀ ਆਉਣ ਨੂੰ ਤਿਆਰ ਨਹੀਂ ਸੀਗਾ। ਜਦੋਂ ਅਸੀਂ ਫਸਲ ਬਚਾਉਣ ਲੱਗੇ, ਉਦੋਂ ਸਾਰੇ ਆ ਗਏ।
ਇਹਦਾ ਮਤਲਬ ਕਿ ਸਾਡੀ ਫਸਲ ਡੁੱਬ ਰਹੀ ਸੀ ਉਦੋਂ ਉਹਨਾਂ ਨੂੰ ਚੰਗੀ ਲੱਗਦੀ ਸੀ, ਜਦੋਂ ਫਸਲ ਬਚਾਉਣ ਲੱਗੇ ਉਹ ਨਹੀਂ ਚੰਗਾ ਲੱਗਾ ਉਹਨਾਂ ਨੂੰ, ਜਿਸ ਕਰਕੇ ਉਹ ਸਾਰੇ ਜਿਹੜੇ ਸੜਕਾਂ ਬਣਾਉਣ ਆ ਗਏ। ਹੁਣ ਦੇਖੋ ਪਰਚੇ ਤਾਂ ਮਤਲਬ ਇੱਥੇ ਬਿਨਾਂ ਵਜ੍ਹਾ ਲੋਕਾਂ ਤੇ ਹੋਈ ਜਾਂਦੇ ਹੈਗੇ ਆ, ਤੇ ਜੇ ਅਸੀਂ ਆਪਦੀ 2000 ਏਕੜ ਫਸਲ ਬਚਾਉਣ ਦੇ ਲਈ ਪਰਚਾ ਕਰਵਾ ਲਾਂਗੇ ਤੇ ਜਿੱਥੇ ਅੱਗੇ ਇੰਨੇ ਪਰਚੇ ਤੁਰੇ ਫਿਰਦੇ ਵਿੱਚ ਇਹ ਤੁਰਿਆ ਫਿਰੂਗਾ, ਠੀਕ ਆ। ਇਸ ਕਰਕੇ ਨਾਲੇ ਸਰਕਾਰ ਦਾ ਪਤਾ ਲੱਗ ਜੂਗਾ ਵੀ ਇਹ ਜੇ ਲੋਕਾਂ ਦੀਆਂ ਇਹ ਹੜ੍ਹ ਜਿਹੜੇ ਪੀੜਤ, ਹੜ੍ਹਾਂ ਤੋਂ ਪੀੜਤ ਆ, ਜੇ ਲੋਕਾਂ ਦੀ ਮਦਦ ਨਹੀਂ ਕਰ ਸਕਦੀਗੀ, ਜੇ ਲੋਕ ਆਪਣੀ ਮਦਦ ਖੁਦ ਕਰਦੇ ਆ ਤੇ ਉਹਨਾਂ ਦੇ ਪਰਚੇ ਪਾਉਂਦੀ ਹੈਗੀ ਆ, ਸਰਕਾਰ ਦਾ ਚਿਹਰਾ ਵੀ ਸਾਹਮਣੇ ਆ ਜਾਊਗਾ। ਸਰਕਾਰ ਨੂੰ ਇਹ ਪਰਚਾ ਕਰਕੇ ਕੋਈ ਇੱਜ਼ਤ ਮਾਣ ਤਾਂ ਜਿਹੜਾ ਹੈਗਾ ਉਹ ਮਿਲਣਾ ਨਹੀਂ ਹੈਗਾਗਾ। ਬਾਕੀ ਸਰਕਾਰ ਦੇ ਪ੍ਰਬੰਧਾਂ ਜਿਹੜੀ ਪੋਲ ਹੈਗੀ ਆ ਉਹ ਖੁੱਲ ਚੁੱਕੀ ਆ। ਪਰ ਜਿਵੇਂ ਕੱਲ ਸਾਰੇ ਨਗਰ ਨੇ ਇੱਥੇ ਸਾਡੇ ਪਿੰਡ ਦੇ ਨੌਜਵਾਨ ਵੀਰਾਂ ਨੇ ਬਹੁਤ ਮਿਹਨਤ ਕੀਤੀ ਹੈਗੀ ਆ, ਠੀਕ ਆ। JCB ਆਈ, ਉਹਨੂੰ ਵੀ ਪ੍ਰਸ਼ਾਸਨ ਨੇ ਜਿਹੜਾ ਸੀਗਾ ਲਿਜਾਣ ਦੀ ਕੋਸ਼ਿਸ਼ ਕੀਤੀ, ਮਤਲਬ ਉਹਨੂੰ ਵੀ ਧਮਕੀਆਂ ਦਿੱਤੀਆਂ, ਪਰ ਜਿਸ ਤਰ੍ਹਾਂ ਸਾਰੇ ਲੋਕ ਇਕੱਠੇ ਰਹੇ, ਕਿਉਂਕਿ ਜਿਹਨੂੰ ਕਹਿੰਦੇ ਸੰਕਟ 'ਚ ਹੀ ਲੋਕਾਂ ਦਾ ਅਸਲ ਕਿਰਦਾਰ ਸਾਹਮਣੇ ਆਉਂਦਾ। ਮੁਸ਼ਕਲ ਬਣੀ, ਸਾਰੇ ਲੋਕਾਂ ਨੇ ਜਿਹੜੀ ਸੀ ਸਾਂਝ ਬਣਾਈ। ਇਹ ਪੰਜਾਬ ਦਾ ਕਿਰਦਾਰ ਵੀ ਇਹੀ ਆ। ਤੋ ਜਿਸ ਕਰਕੇ ਆ ਤੁਸੀਂ ਦੇਖੋ ਕਿ ਨਹਿਰ ਬੰਦ ਪਈ ਸੀ, ਇਹ ਨਹਿਰ ਚੱਲਣੀ ਜਿਹੜੀ ਹੈਗੀ ਸ਼ੁਰੂ ਹੋ ਗਈ ਆ। ਆ ਚਾਰ ਦਰ ਨਹਿਰ ਦੇ ਜਿਹੜੇ ਹੈਗੇ ਆ ਚੱਲ ਰਹੇ ਹੈਗੇ ਆ। ਇੰਨਾ ਪਾਣੀ ਜਿਹੜਾ ਹੈਗਾ ਉਹ ਇਸ ਆ ਰਿਹਾ ਹੈਗਾ ਤੇ ਘੱਟੋ ਘੱਟ ਵੀ 4-5 ਦਿਨ ਲੱਗ ਜਾਣੇ ਹੈਗੇ ਆ। ਤੇ ਪ੍ਰਸ਼ਾਸਨ, ਜੇ ਅਸੀਂ ਪ੍ਰਸ਼ਾਸਨ ਦੀ ਗੱਲ ਮੰਨ ਲੈਂਦੇ ਤਾਂ ਇਹਦਾ ਮਤਲਬ ਇਹ ਸੀ ਕਿ ਸਾਡੀ 2000 ਏਕੜ ਫਸਲ ਤੇ ਬਹੁਤ ਸਾਰੇ ਘਰਾਂ ਦਾ ਢਹਿ ਢੇਰੀ ਹੋਣਾ ਜਿਹੜਾ ਸੀਗਾ ਉਹ ਤੈਅ ਸੀਗਾ।
ਅੱਛਾ ਬਾਈ ਜੀ, ਜਿਹੜਾ ਇਹ ਇਸ ਤਰੀਕੇ ਦੇ ਨਾਲ ਤੁਸੀਂ ਟੋਕ ਕੀਤੀ ਹੈਗੀ ਆ, ਕੀ ਇਸ ਟੋਕ ਦੇ ਨਾਲ ਇਕੱਲੇ ਦੀਪ ਸਿੰਘ ਵਾਲੇ ਦੀ ਫਸਲ ਹੀ ਆ ਜਾਂ ਹੋਰ ਵੀ ਨਾਲ ਲਾਗਲੇ ਪਿੰਡਾਂ ਦੀ ਫਸਲ ਆ ਜਿਹੜੀ ਉਹ ਬਚੀ ਹੈਗੀ ਆ?
ਸੈਦੇ ਕੀ ਦਾ ਵੀ ਪਾਣੀ ਇੱਥੋਂ ਤੱਕ ਜਿਹੜਾ ਹੈਗਾ ਆਉਂਦਾ, ਸੈਦੇ ਕੀ, ਕਾਨੇ ਵਾਲੀ ਦੇ ਲੋਕਾਂ ਨੇ ਵੀ ਗਾਂਹ ਜਿਹੜਾ ਹੈਗਾ ਪਾੜ ਪਾਇਆ ਹੈਗਾ, ਠੀਕ ਹੈ। ਹਾਂ, ਐਲ ਦਾ ਰਕਬਾ ਵੀ ਕਾਫੀ, ਮਤਲਬ ਬਹੁਤ ਦੂਰ ਤੋਂ ਪਾਣੀ ਜਿਹੜਾ ਹੈਗਾ ਇੱਥੇ ਆਉਣਾ ਹੈਗਾ। ਜੇ ਤੁਸੀਂ ਸਾਰੇ ਪਿੰਡ ਦੇ ਇੱਧਰ ਦੇਖੋ, ਹਾਂਜੀ, 9 ਕਿਲੋਮੀਟਰ ਦੇ ਏਰੀਏ ਤੱਕ ਜਿਹੜੇ ਸਾਡੇ ਮਤਲਬ ਇਹ ਪਿੰਡ ਦੇ ਸਿਆਣੇ ਬੰਦੇ ਉਹ ਦੱਸ ਰਹੇ ਕਿ ਬਹੁਤ ਦੂਰ ਤੱਕ ਤੋਂ ਪਾਣੀ ਜਿਹੜਾ ਹੈਗਾ ਉਹ ਇੱਥੇ ਆਉਣਾ ਹੈਗਾ, ਠੀਕ ਹੈ। ਤੋ ਇਹ ਤਾਂ ਸਾਰੇ ਇਲਾਕੇ ਦਾ ਹੀ ਜਿਹੜਾ ਹੈਗਾ ਉਹ ਭਲਾ ਹੋਇਆ ਹੈਗਾ, ਠੀਕ ਹੈ। ਤੋ ਅਸੀਂ ਨਾ ਇਹ ਕੋਈ ਚੁੱਪ ਚਪੀਤੇ ਕੰਮ ਕੀਤਾ, ਨਾ ਹਨੇਰ ਸਵੇਰੇ ਕੀਤਾ ਹੈਗਾ। ਸਾਰੇ ਨਗਰ ਨੇ ਰਾਏ ਕਰਕੇ ਸਾਂਝਾ ਉਪਰਾਲਾ ਜਿਹੜਾ ਹੈਗਾ ਕੀਤਾ ਵੀ ਸਾਰੇ ਪਿੰਡ ਦੀ ਫਸਲ ਜਿਹੜੀ ਹੈਗੀ ਆ ਉਹ ਬਚਾਈ ਜਾ ਸਕੇ। ਪਰ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਰਕਾਰ ਨੂੰ, ਇਹ ਤਾਂ ਚੱਲ ਇਸ ਵਾਰ ਆ ਗਈ ਬਿਪਤਾ, ਹਨਾ, ਇਹ ਸਰਕਾਰ ਦੇ ਸਮੇਂ 'ਚ ਦੋ ਵਾਰੀ ਜਿਹੜੇ ਹੜ੍ਹ ਆ ਪੰਜਾਬ ਦੇ ਵਿੱਚ ਆ ਚੁੱਕੇ ਹੈਗੇ ਆ, ਠੀਕ ਆ। ਜਿਸ ਤਰ੍ਹਾਂ ਸਾਡੇ ਡੈਮਾਂ ਦੇ ਉੱਪਰ ਕੇਂਦਰ ਦਾ ਕੰਟਰੋਲ ਆ, ਜਦੋਂ ਪੰਜਾਬ ਦਾ ਹਿੱਸਾ ਸੀ ਹਿਮਾਚਲ, ਪੌਂਗ ਡੈਮ, ਭਾਖੜਾ ਡੈਮ ਸਾਰੇ ਸਾਡੇ ਸੀਗੇ। ਜਦੋਂ ਹਿਮਾਚਲ ਸਾਡੇ ਤੋਂ ਵੱਖਰਾ ਹੋ ਗਿਆ, ਡੈਮਾਂ ਦਾ ਕੰਟਰੋਲ ਕੇਂਦਰ ਲੈ ਗਿਆ ਤੇ ਡੈਮਾਂ ਦੇ ਹੇਠਾਂ ਅਸੀਂ ਬੈਠੇ ਆ। ਵੈਸੇ ਜਿਹੜਾ BBMB ਆ, ਉਹਨੇ 20 ਸਤੰਬਰ ਤੱਕ ਡੈਮ ਜਿਹੜੇ ਆ ਭਰਨੇ ਹੁੰਦੇ ਆ, ਉਹ ਅਗਸਤ 'ਚ ਹੀ ਡੈਮ ਭਰੀ ਬੈਠੇ ਸੀਗੇ।
ਇਹਦੇ ਤੋਂ ਇਹ ਹੈਗਾ ਕਿ ਮਈ 'ਚ ਜਿਹੜੇ ਡੈਮ ਖਾਲੀ ਕਰਨੇ ਹੁੰਦੇ ਆ, ਮੌਨਸੂਨ ਦੇ ਸੀਜ਼ਨ 'ਚ ਡੈਮ ਜਿਹੜੇ ਆ ਉਹ ਭਰਨੇ ਹੁੰਦੇ ਆ। ਇਹ ਪਾਣੀ ਇਕੱਠਾ ਕਰਕੇ ਅਚਾਨਕ ਜਿਹੜਾ ਛੱਡਿਆ ਗਿਆ, ਇਹ ਇਸ ਤਰ੍ਹਾਂ ਲੱਗਦਾ ਜਿਵੇਂ ਪੰਜਾਬ ਦੇ ਨਾਲ ਕੋਈ ਨਾ ਉਹਨਾਂ ਦਾ ਕੋਈ, ਜਿਵੇਂ ਪੰਜਾਬ ਤੋਂ ਐਲਰਜੀ ਹੁੰਦੀ ਆ, ਠੀਕ ਆ। ਔਰ ਇੱਥੋਂ ਨਹੀਂ ਜ਼ਾਹਰ ਹੁੰਦੀ ਗੀ। ਅਫਗਾਨਿਸਤਾਨ 'ਚ ਜੇ ਕੋਈ ਦਿੱਕਤ ਆ, ਪ੍ਰਧਾਨ ਮੰਤਰੀ ਉੱਥੇ ਟਵੀਟ ਕਰ ਰਹੇ ਹੈਗੇ ਆ, ਪਰ ਪੰਜਾਬ ਦੇ ਵਿੱਚ ਇੰਨਾ ਨੁਕਸਾਨ ਹੋ ਗਿਆ, 88 ਦਾ ਰਿਕਾਰਡ ਵੀ ਟੁੱਟ ਗਿਆ ਹੜ੍ਹਾਂ ਦਾ, ਪਰ ਪ੍ਰਧਾਨ ਮੰਤਰੀ ਦਾ ਇੱਕ ਵੀ ਟਵੀਟ ਪੰਜਾਬ ਬਾਰੇ ਨਹੀਂ ਆਇਆਗਾ, ਠੀਕ ਆ। ਭਾਖੜਾ ਬਿਆਸ ਮੈਨੇਜਮੈਂਟ 'ਚ ਪੰਜਾਬ ਦੀ ਮੈਂਬਰਸ਼ਿਪ ਖਤਮ ਜਿਹੜੀ ਕਰਤੀ, ਠੀਕ ਆ। ਜਿਹੜਾ 20 ਸਤੰਬਰ ਤੱਕ ਜਿਹੜੇ ਉਹ ਇੰਜੀਨੀਅਰ ਹੀ ਕਹਿ ਰਹੇ ਆ, ਜਿਹੜੇ ਸਾਬਕਾ ਇੰਜੀਨੀਅਰ ਆ ਡੈਮ ਦੇ, ਕਿ ਅਸੀਂ ਸਤੰਬਰ ਦੇ ਜਿਹੜੇ ਸੀਗੇ ਆਖਰੀ ਹਫ਼ਤੇ ਦੇ ਵਿੱਚ ਡੈਮ ਜਿਹੜਾ ਫੁੱਲ ਕਰਦੇ ਸੀਗੇ, ਠੀਕ ਹੈ। ਇਹ ਅਗਸਤ 'ਚ ਹੀ ਡੈਮ ਜਿਹੜਾ ਫੁੱਲ ਕੀਤਾ ਸੀ। ਜਦੋਂ ਸਾਨੂੰ ਲੋੜ ਹੁੰਦੀਆਂ, ਸਾਡੀਆਂ ਨਹਿਰਾਂ 'ਚ ਪਾਣੀ ਘੱਟ ਹੁੰਦਾ, ਪਹਿਲਾਂ ਡੈਮ ਭਰੀ ਜਾਂਦੇ ਆ, ਨਹਿਰਾਂ 'ਚ ਪਾਣੀ ਪੂਰਾ ਦਿੰਦੇ ਨਹੀਂਗੇ, ਤੇ ਬਾਅਦ ਜਦੋਂ ਭਰ ਕੇ ਜਿਹੜਾ ਛੱਡ ਦਿੱਤਾ ਜਾਂਦਾ, ਉਹਦਾ ਖਮਿਆਜਾ ਜਿਹੜਾ ਹੈਗਾ ਪੰਜਾਬ ਭੁਗਤ ਰਿਹਾ ਹੈਗਾ। ਇੱਕ ਵਾਰ ਫੇਰ ਸਾਹਮਣੇ ਆ ਗਿਆ ਕਿ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਅਸੀਂ ਕਿਉਂ ਪਾਣੀਆਂ ਦਾ ਹੱਕ ਮੰਗਦੇ ਪੰਜਾਬ ਤੋਂ। ਰਿਪੇਰੀਅਨ ਪ੍ਰਿੰਸੀਪਲ ਇਹ ਕਹਿੰਦਾ ਕਿ ਜਿਹੜਾ ਪਾਣੀਆਂ ਦਾ ਨੁਕਸਾਨ ਝੱਲੂਗਾ, ਫਾਇਦਾ ਵੀ ਉਹੀ ਲਊਗਾ, ਠੀਕ ਆ। ਨੁਕਸਾਨ ਹੀ ਅਸੀਂ ਝੱਲਦੇ ਆ, ਫਾਇਦਾ ਜਿਹੜੇ ਹੈਗੇ ਆ ਦੂਸਰੇ ਲੈ ਰਹੇ ਹੈਗੇ। ਨਾ ਸਾਨੂੰ ਪਾਣੀਆਂ ਦੀ ਕੋਈ ਰਾਇਲਟੀ ਮਿਲਦੀ ਆ। ਜੇ ਪਾਣੀਆਂ ਦੀ ਰਾਇਲਟੀ ਮਿਲਦੀ ਹੁੰਦੀ ਤੇ ਅੱਜ ਉਸੇ ਪੈਸੇ ਦੇ ਨਾਲ ਹੀ ਕਿਸਾਨਾਂ ਦੀ ਜਿਹੜੀ ਨੁਕਸਾਨ ਦੀ ਭਰਪਾਈ ਸੀਗੀ, ਉਹ ਕੀਤੀ ਜਾ ਸਕਦੀ ਸੀਗੀ। ਤੇ ਡਰੇਨਾਂ ਜਿਹੜੀਆਂ ਨੇ, ਹੁਣ ਡਰੇਨਾਂ ਦੀ ਜੇ ਬਹੁਤ ਸਾਰੇ ਡਰੇਨਾਂ ਤੇ ਨਜਾਇਜ਼ ਕਬਜ਼ੇ ਵੀ ਹੈਗੇ ਆ। ਜੇ ਡਰੇਨੇਜ ਡਿਪਾਰਟਮੈਂਟ ਸੁਹਿਰਦ ਹੋਵੇ, ਠੀਕ ਆ, ਲੋਕਾਂ ਨੂੰ ਆਪਸ 'ਚ ਲੜਾਉਣ ਦੀ ਬਜਾਏ ਡਰੇਨੇਜ ਡਿਪਾਰਟਮੈਂਟ ਖੁਦ ਆਪਣੀਆਂ ਜਿਹੜੀਆਂ ਡਰੇਨਾਂ ਨੇ, ਜਿੰਨਾ ਉਹਨਾਂ ਦਾ ਰਕਬਾ ਹੈਗਾ ਉਹ ਪੂਰਾ ਕਰੇ, ਉਹਦੀ ਖਲਾਈ ਕਰੇ। ਔਰ ਅਸੀਂ ਮੰਗ ਕਰਦੇ ਕਿ ਉਹਦੀ ਖਲਾਈ ਰੇਤੇ ਤੱਕ ਹੋਣੀ ਚਾਹੀਦੀ ਕਿ ਬਹੁਤ ਸਾਰਾ ਪਾਣੀ ਧਰਤੀ ਹੇਠ ਵੀ ਜੀਰ ਜੇ, ਯਾਨੀ ਕਿ ਓਵਰਫਲੋ ਨਾ ਹੋਣ ਤੇ ਸਾਡੀਆਂ ਫਸਲਾਂ ਜਿਹੜੀਆਂ ਨੇ ਬਚ ਜਾਣ। ਪਰ ਡਰੇਨੇਜ ਡਿਪਾਰਟਮੈਂਟ ਨੇ ਇਸ ਸਾਲ ਇੱਕ ਚਵਾਨੀ ਵੀ ਜਿਹੜੀ ਨਹੀਂ ਲਾਈ ਗਈ, ਜਿਨ੍ਹਾਂ ਦੀ ਡਿਊਟੀ ਹੈ ਕਿ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਡਰੇਨਾਂ ਜਿਹੜੀਆਂ ਨੇ ਉਹ ਸਾਫ਼ ਜਿਹੜੀਆਂ ਉਹ ਕਰਨੀਆਂ ਹੁੰਦੀਆਂ ਨੇ। ਇਸ ਕਰਕੇ ਲੋਕਾਂ ਨੂੰ ਲੋਕਾਂ ਤੇ ਜਿਹੜਾ ਹੈਗਾ ਸਰਕਾਰ ਨੇ ਛੱਡ ਦਿੱਤਾ। ਪੰਜਾਬ 'ਚ ਸਰਕਾਰ ਨਾਂ ਦੀ ਕੋਈ ਚੀਜ਼ ਜਿਹੜੀ ਨਜ਼ਰ ਹੈਗੀ ਆ ਉਹ ਨਹੀਂ ਆ ਰਹੀ।
ਅੱਛਾ ਅੰਕਲ ਜੀ, ਇਹ ਦੱਸਿਓ ਕਿ ਚਲੋ ਤੁਸੀਂ ਇੱਕ ਵਾਰੀ ਟੋਕ ਤਾਂ ਕਰਤੀ ਹੈਗੀ, ਹੁਣ ਇਸ ਤੋਂ ਬਾਅਦ ਜੇਕਰ ਇਹ ਟੋਕ ਪੂਰਨੀ ਪਈ, ਕਿਵੇਂ ਪੂਰੋਗੇ? ਕੋਈ ਹੈ ਪ੍ਰਬੰਧ ਅਗਲੇ?
ਹਾਂਜੀ, ਆ ਗੱਟਿਆਂ ਦਾ ਪ੍ਰਬੰਧ ਆ। ਟਰਾਲੀਆਂ ਸਾਡੀਆਂ ਭਰ ਭਰ ਕੇ ਠੱਲੀਆਂ ਆਈਆਂ, 50-60 ਟਰਾਲੀਆਂ ਲਿਆ ਕੇ ਨਾਲ ਨਾਲ ਅਸੀਂ ਪੂਰਦੇ ਹਾਂ।
ਜੀ।
ਹਾਂ ਬਾਈ ਜੀ, ਜਿਹੜੀ ਸਾਡੀ ਇਹ ਨਾ ਡਰੇਨ ਆ ਨਾ ਜੀ, ਜੇਕਰ ਇਹ ਨਾ ਹੁੰਦੀ, ਹੋ ਸਕਦਾ ਸਾਡਾ ਕੋਈ ਮਸਲਾ ਹੱਲ ਹੀ ਵੀ ਨਹੀਂ ਸੀਗਾ। ਚਲੋ ਇਹਨੂੰ ਅਸੀਂ ਪਾੜ ਪਾਇਆ ਜੀ। ਪਾੜ ਵੀ ਪਿੰਡ ਦੇ ਨਗਰ ਨੇ ਸੋਚ ਸਮਝ ਕੇ, ਆਲਾ ਦੁਆਲਾ ਵੇਖ ਕੇ, ਜਦੋਂ ਸਾਡਾ ਬਚਾਅ ਹੈ ਹੀ ਨਹੀਂ ਸੀ ਕਿਸੇ ਪਾਸੇ। ਆ ਬਾਈ ਰਜਿੰਦਰ ਹੋਣੀ ਵੀ ਖੜੇ ਆ ਜੀ, ਪ੍ਰਧਾਨ ਖੜੇ ਆ ਸਾਡੇ, ਉਹ ਮੈਂਬਰ ਸਾਹਿਬ ਖੜੇ ਆ ਜੀ, ਗੁਰਪ੍ਰੀਤ ਹੋਣੀ, ਸਾਰਿਆਂ ਦੇ ਸਹਿਯੋਗ ਨਾਲ, ਨਗਰ ਦੇ ਨਾਲ ਇਹ ਸਾਰਾ ਕੁਝ ਉਪਰਾਲਾ ਕੀਤਾ ਗਿਆ ਜੀ। ਮਹਿਕਮੇ ਨੇ ਤਾਂ ਸਾਨੂੰ ਬਹੁਤ ਆਖਿਆ ਸੀ ਗੱਲ ਵੀ ਇਹ ਕੰਮ ਨਾ ਕਰੋ, ਨਾ ਕਰੋ। ਚਲੋ ਜੀ, ਫਿਰ ਵੀ ਸਾਡਾ ਬਚਤ ਨਗਰ ਨੇ ਕਰਤੀ ਜੀ। ਅਸੀਂ ਤਾਂ ਇਹ ਸੋਚਦੇ ਹਾਂ ਜੀ, ਅਸੀਂ ਜੇਕਰ ਸਾਨੂੰ ਮਹਿਕਮਾ ਕਹੂਗਾ ਲੈ ਵੀ ਪਿੱਛੋਂ ਪਾਣੀ ਛੱਡਾਂਗੇ, ਅਸੀਂ ਨਾਲ ਦੀ ਨਾਲ ਗੱਟੇ ਦਾ ਪ੍ਰਬੰਧ ਵੀ ਕਰੀ ਜਾਂਦੇ ਜੀ। ਅਸੀਂ ਇਸ ਗੱਲੋਂ ਵੀ ਡਰਦੇ ਹਾਂ ਜੀ ਵੀ ਜੇਕਰ ਮਹਿਕਮਾ ਪਿੱਛੋਂ ਪਾਣੀ ਦਾ ਸਾਨੂੰ ਹਾਈਲਾਈਟ ਕਰੂਗਾ ਛੱਡਣ ਦਾ ਨਹਿਰ ਦਾ, ਅਸੀਂ ਗੱਟੇ ਵੀ ਨਾਲ ਦੀ ਨਾਲ ਜੀ ਆ ਭਰੀ ਜਾਂਦੇ ਹਾਂ ਜੀ। 1000 2000 ਗੱਟਾ ਸਾਡਾ ਉਧਰ ਪਿਆ ਜੀ, ਟਰਾਲੀਆਂ ਸਾਡੀਆਂ ਲੱਗੀਆਂ ਪਈਆਂ ਜੀ। ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਸਾਨੂੰ ਕੋਈ ਟਿੱਪਰ ਜੇ ਦੇ ਦੇਣ, ਉਹ ਟਿੱਪਰਾਂ ਨਾਲ ਹੀ ਮਿੱਟੀ ਥੋੜੀ ਜਿਹੀ, ਟਰੈਕਟਰ ਥੋੜੇ ਜਿਹੇ ਪਾਵਰ ਘੱਟ ਆ ਜੀ, ਖੁੱਭ ਜਾਂਦੇ ਆ ਜੀ। ਤੇ ਟਿੱਪਰ 4x4 ਹੁੰਦੇ ਆ ਜੀ, ਤੇ 4x4 ਨਾਲ ਸਾਨੂੰ ਸੌਖਾ ਹੋ ਜੇ ਜੀ ਸਿਸਟਮ ਬਸ ਸਭ ਤੋਂ।
ਨਹੀਂ, ਸਰਕਾਰ ਤਾਂ ਤੁਹਾਨੂੰ ਰੋਕੀ ਜਾਂਦੀ ਹੈਗੀ, ਉਹ ਤਾਂ ਕਹਿੰਦੇ ਗੈਰ ਕਾਨੂੰਨੀ ਹੈਗਾ, ਉਹ ਤੁਹਾਡੀ ਮਦਦ ਕਿਉਂ ਕਰੂ?
ਨਹੀਂ ਜੀ, ਗੈਰ ਕਾਨੂੰਨੀ ਤਾਂ ਚਲੋ ਜੀ ਸਰਕਾਰ ਨੇ ਤਾਂ ਫਿਰ ਕਹਿਣਾ ਹੀ ਹੁੰਦਾ ਜੀ, ਤੇ ਪਰ ਅਸੀਂ ਤਾਂ ਆਣੇ ਜੀ ਬਸ ਹੁਣ ਮਰਦੇ ਆ ਜੀ, ਸਾਡੀਆਂ ਬਸਤੀਆਂ ਡੁੱਬ ਰਹੀਆਂ ਜੀ, ਗਰੀਬ ਆ ਗੁਰਬਾ ਲੋਕ ਆ ਜੀ, ਉਹ ਸਾਰੇ ਮਰ ਜਾਣਗੇ ਜੀ। ਝੋਨਾ ਮਾਰਿਆ ਗਿਆ ਜੀ, ਤੇ ਜਦੋਂ ਝੋਨਾ ਮਰੇ ਤੋਂ ਬਾਅਦ ਸਾਡੇ ਪਾਣੀ ਟੁੱਟਿਆ ਤੇ ਫਿਰ ਕੀ ਟੁੱਟਿਆ ਜੀ? ਚਲੋ ਸਰਕਾਰ ਦੇ ਮੂਹਰੇ ਸਾਡੀ ਅਰਜ਼ ਆ ਜੀ, ਬੇਨਤੀ ਆ ਜੀ, ਰਿਕਵੈਸਟ ਆ ਲੈ ਵੀ ਉਹ ਸਾਡਾ ਮਾੜਾ ਜਿਹਾ ਸਹਿਯੋਗ ਹੋਰ ਵੀ ਸਾਡੇ ਨਾਲ ਕਰਨਾ ਜੀ। ਉਹ ਗੁਰਪ੍ਰੀਤ ਸਾਹਿਬ ਮੈਂਬਰ ਸਾਹਿਬ ਨਾਲ ਗੱਲ ਕਰ।
ਅੱਛਾ ਵੀ ਇਦਾਂ ਨਹੀਂ ਲੱਗਦਾਗਾ ਕਿ ਇਸ ਤਰੀਕੇ ਦੇ ਨਾਲ ਤੁਸੀਂ ਆਪਦੇ ਪੱਧਰ ਦੇ ਉੱਤੇ ਆ ਜਿਹੜਾ ਆਪਦੀ ਫਸਲ ਬਚਾਈ ਆ, ਤੁਹਾਨੂੰ ਐ ਨਹੀਂ ਲੱਗਦਾ ਪੰਜਾਬ ਦੇ ਲੋਕਾਂ ਨੇ ਇੱਕ ਸਰਕਾਰ ਚੁਣੀ ਸੀਗੀ, ਕਿਤੇ ਨਾ ਕਿਤੇ ਇਹ ਜਿਹੜੇ ਕੰਮ ਲੋਕ ਲੋਕਾਂ ਦੇ ਨਾਲ ਰਲ ਕੇ ਕਰ ਰਹੇ ਹੈਗੇ ਉਹ ਸਰਕਾਰ ਨੂੰ ਕਰਨੇ ਚਾਹੀਦੇ ਸੀਗੇ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਪਤਾ ਕੀ ਹੁੰਦਾ ਹੈ, ਜਿਹੜਾ ਕੁਦਰਤੀ ਆਫਤ ਆ, ਬਰਸਾਤ ਹੋ ਗਈ ਜ਼ਿਆਦੀ, ਸਾਡੇ ਜਿੰਨਾ ਪਿੰਡ ਆ 8-10 ਪਿੰਡਾਂ ਦਾ ਰਕਬਾ ਦੋਵੇਂ ਪਾਸੇ ਨਹਿਰਾਂ, ਸਾਡੇ ਪਾਸਿਓਂ ਕਿਤੋਂ ਵੀ ਰਕਬਾ ਨਹੀਂ ਮਤਲਬ ਕਿ ਪਾਣੀ ਆਉਂਦਾ। ਬਰਸਾਤ ਜ਼ਿਆਦਾ ਹੋ ਗਈ, ਹੁਣ ਬਰਸਾਤ ਜ਼ਿਆਦਾ ਹੋਣ ਕਰਕੇ ਸਾਡੇ ਮੇਨ ਪ੍ਰੋਬਲਮ ਕੀ ਆ, ਜਿਹੜਾ ਸਾਡਾ ਸੇਮ ਨਾਲਾ ਉਹ 17 ਕਰਮਾਂ ਦਾ, ਅੱਜ ਤੱਕ ਪਿਛਲੀਆਂ ਸਰਕਾਰਾਂ ਦੀ ਵੀ ਐਡੀ ਨਲਾਇਕੀ ਰਹੀ ਆ ਕਿ ਉਹਦਾ ਇੰਤਕਾਲ ਹੀ ਨਹੀਂ ਕਰਾਇਆ, ਤੇ ਜਿਹੜਾ ਉਹ ਸੇਮ ਨਾਲਾ ਉਹਦੇ ਤੇ ਨਜਾਇਜ਼ ਕਬਜ਼ਾ। ਦੇਖੋ ਕੋਈ ਗੁਰੇਜ਼ ਨਹੀਂ, ਜਿਹੜਾ ਨਜਾਇਜ਼ ਕਬਜ਼ਾ ਤਾਂ ਕਬਜ਼ਾ, ਉਹ 17 ਕਰਮਾਂ ਦੀ ਬਜਾਏ 4 ਕਰਮਾਂ ਦਾ ਬਣਾਇਆ ਪਿਆ। ਜੇ ਸੇਮ ਨਾਲਾ ਪੂਰਾ ਵੱਡਾ ਹੋਵੇ, ਉਹਦੀ ਸਹੀ ਖਲਾਈ ਹੋਵੇ ਨਾ, ਸਾਨੂੰ ਆਹ ਕਦਮ ਚੱਕਣ ਦੀ ਲੋੜ ਨਹੀਂ। ਫਿਰ ਸਾਡੇ ਪਿੰਡ ਤੋਂ ਅਗਲੇ ਪਾਸੇ ਨਾਲ ਮਿਸ਼ਰੀ ਵਾਲਾ ਪਿੰਡ ਆ ਜੀ, ਉਹ ਤਿੰਨ ਪੁਲੀਆਂ ਨੱਪੀ ਬੈਠੇ ਆ, ਕੋਈ ਸਾਡਾ ਪਾਣੀ ਉਹ ਨਹੀਂ ਲੰਘਣ ਦਿੰਦੇ। ਜੇ ਅਸੀਂ ਪ੍ਰਸ਼ਾਸਨ ਅੱਗੇ ਕੱਲ ਰਿਕਵੈਸਟ ਕੀਤੀ ਵੀ ਸਾਡੀਆਂ ਤੁਸੀਂ ਉਹ ਪੁਲੀਆਂ ਕਢਵਾ ਦਿਓ, ਅਸੀਂ ਇਹ ਕੰਮ ਨਹੀਂ ਕਰਦੇ, ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਇਹ ਸਾਡੀ ਮਜਬੂਰੀ ਆ। ਬਾਕੀ ਭੈਣ ਭਰਾਵਾਂ ਨਾਲ ਬਹੁਤ ਮਦਦ ਕੀਤੀ ਆ ਵੀ ਜਿੰਨਾ ਜੋਗਾ। ਹੁਣ ਸਾਡੇ ਪਿੰਡ 'ਚ ਇੱਕ ਘਰ ਆ ਜਗਸੀਰ ਸਿੰਘ ਗਿਆਨੀ, ਉਹਨਾਂ ਨੇ ਕਿਹਾ ਵੀ ਹੁਣ ਮੰਨ ਲਓ ਮਿੱਟੀ ਵੀ ਹੈ ਨਹੀਂ ਨੇੜੇ ਕਿਤੇ, ਉਹਨਾਂ ਨੇ ਜਿਹੜਾ ਆਪਦੇ ਪੱਠੇ ਬੀਜਣ ਨੂੰ ਥਾਂ ਬਣਾਇਆ ਸੀ, ਉਹ ਆਂਦੇ ਇੱਥੋਂ ਮਿੱਟੀ ਪੱਟ ਕੇ ਲੈ ਜਾਓ। ਵੀ ਲੋਕਾਂ ਦਾ ਉਤਸ਼ਾਹ ਇੰਨਾ ਵੀ ਆਪਾਂ ਕਿਸੇ ਵੀ ਢੰਗ ਨਾਲ ਆਪਾਂ ਪਿੰਡ ਨੂੰ ਬਚਾਈਏ।
ਘੱਟੋ ਘੱਟ 10 ਬੰਦਿਆਂ ਦੇ ਘਰ ਡਿੱਗ ਚੁੱਕੇ ਆ ਜੀ, ਜਾ ਕੇ ਤੁਸੀਂ ਦੇਖ ਸਕਦੇ ਆ।
ਅੱਛਾ, ਤੁਹਾਡੇ ਪਿੰਡ 10 ਘਰ ਡਿੱਗ ਚੁੱਕੇ?
ਡਿੱਗ ਪਏ ਆ ਜੀ, ਜਾ ਕੇ ਵੇਖੋ, ਜਿਹੜੇ ਢਾਣੀਆਂ 'ਚ ਬੈਠੇ ਆ ਉਹ ਵੀ ਡਿੱਗ ਪਏ, ਜਿਹੜੇ ਪਿੰਡ ਦੇ ਵਿੱਚ ਆ। ਪਿੰਡ ਦਾ ਬਿਜਲੀ ਘਰ ਜਾ ਕੇ ਨਾਲ ਕਿਸੇ ਵਕਤ ਵੀ ਕੰਧਾਂ ਡਿੱਗ ਸਕਦੀਆਂ। ਠੀਕ ਆ, ਪ੍ਰਬੰਧ ਘੱਟ ਆ ਜੀ, ਬਾਰਿਸ਼ ਜ਼ਿਆਦੀ ਕਰਕੇ। ਠੀਕ ਆ, ਹੁਣ ਜਿਵੇਂ ਕੱਲ ਸਾਡੇ ਇੱਥੇ ਐਸਡੀਐਮ ਸਾਹਿਬ ਆਏ, ਉਹਨਾਂ ਨੇ ਕਿਹਾ ਤੁਸੀਂ ਪੱਖੇ ਲਾਓ, ਤੇ ਸਾਡੇ ਸਰਪੰਚ ਸਾਹਿਬ ਨੇ 1 ਲੱਖ ਰੁਪਏ ਦਾ ਚੈੱਕ ਦਿੱਤਾ। ਕੱਲ ਸਵੇਰ ਦੇ ਉਹ ਗਏ ਆ, ਹਜੇ ਤੱਕ ਕੋਈ ਪੱਖਾ ਨਹੀਂ, ਕੋਈ ਕੁਛ ਨਹੀਂ। ਠੀਕ ਆ, ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਜੇ ਸਾਡੇ ਲਈ ਵਧੀਆ ਪ੍ਰਬੰਧ ਕਰਨ, ਸਾਨੂੰ ਇਹ ਚੀਜ਼ਾਂ ਦੀ ਜ਼ਰੂਰਤ ਨਾ ਪਵੇ। ਪਰ ਇਹ ਸਾਡੀ ਮਜਬੂਰੀ ਆ, ਸਾਡੇ ਪੁਰਖਿਆਂ ਨੇ ਜੋ ਕੀਤਾ, ਪਹਿਲਾਂ 94 ਚ, ਫਿਰ 97 ਚ। 94 ਦੇ ਵਿੱਚ ਬੇਅੰਤ ਸਿੰਘ ਮੁੱਖ ਮੰਤਰੀ ਸੀ, ਜਦੋਂ ਡੁੱਬ ਗਏ ਉਦੋਂ ਇੱਥੇ ਆ ਕੇ ਉਦੋਂ ਟੱਕ ਕਰਾ ਕੇ ਗਿਆ। ਫਿਰ 97 ਦੇ ਵਿੱਚ ਇੱਥੇ ਟੱਕ ਹੋਇਆ ਜੀ। ਹੁਣ ਸਾਨੂੰ ਪਤਾ ਸੀ ਵੀ ਇੱਥੋਂ ਸਾਡੇ ਪਿੰਡ ਦਾ ਪਾਣੀ ਨਿਕਲਦਾ, ਉਦੋਂ ਚਲੋ ਅਸੀਂ ਤਾਂ ਛੋਟੇ ਸੀ, ਸਾਡੇ ਵੱਡੇ ਜਿਹੜੇ ਸਤਿਕਾਰਯੋਗ ਆ, ਇਦੋਂ ਬਿਨਾਂ ਸਾਡੇ ਕੋਲ ਕੋਈ ਹੱਲ ਨਹੀਂ ਸੀ। ਪਿੰਡ ਕਾਨੇ ਵਾਲੀ ਆ, ਛੋਟਾ ਜਿਹਾ ਪਿੰਡ ਆ, ਉਹਨਾਂ ਟੱਕ ਕੀਤਾ, ਕਿਸੇ ਪ੍ਰਸ਼ਾਸਨ ਨੇ ਕੁਝ ਨਹੀਂ ਕਿਹਾ। ਤੇ ਸਾਡੇ ਰੀ ਤਾਂ ਪਤਾ ਨਹੀਂ ਦੀਪ ਸਿੰਘ ਵਾਲੇ ਨਾਲ ਵੈਰ ਹੀ ਕੀ ਆ, ਆ ਕੇ ਇੱਥੇ ਆ ਕੇ ਸਗੋਂ ਧੱਕੇ ਨਾਲ ਕਹਿੰਦੇ ਸੀ ਵੀ ਨਾ ਕਰੋ। ਅਸੀਂ ਤਾਂ ਫਿਰ ਵੀ ਚਲੋ ਧੰਨਵਾਦ ਕਰਦੇ ਹਾਂ ਜੀ, ਸਾਡਾ ਇਹ ਪਾਣੀ ਨਿਕਲੇ, ਸਾਡੇ ਲੋਕਾਂ ਦੀ ਫਸਲ ਵੀ ਬਚੇ, ਲੋਕਾਂ ਦੇ ਘਰ ਵੀ ਬਚਣ। ਸਾਡੇ ਪਿੰਡ ਨੇ ਤਾਂ ਇੱਥੋਂ ਤੱਕ ਕਹਿਤਾ ਸੀ, ਵੇਖੋ ਭੁੱਖੇ ਮਰਨ ਨਾਲੋਂ ਤਾਂ ਜੇਲ੍ਹ 'ਚ ਬਹਿ ਕੇ ਵੀ ਖਾਣੀ ਚੰਗੀ ਆ ਜੀ। ਤੇ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਆਏ ਆ, ਤੁਸੀਂ ਸਾਡੀ ਸਮੱਸਿਆ ਸੁਣੀ ਆ। ਵੇਖੋ ਪਾਰਟੀਆਂ ਸਾਰੀਆਂ ਗੱਲਾਂ ਬਹੁਤ ਕਰਦੀਆਂ, ਦਾਅਵੇ ਬਹੁਤ ਕਰਦੀਆਂ, ਕੋਈ ਵੀ ਐਮਐਲਏ, ਕੋਈ ਸਾਬਕਾ ਐਮਐਲਏ, ਕੋਈ ਕਿਸੇ ਨੇ ਆ ਕੇ ਸਾਡੀ ਸਾਰ ਨਹੀਂ ਪੁੱਛੀ। ਤੇ ਗੱਲਾਂ ਦਾ ਕੜਾਹ ਬਣਾਉਣ ਆਉਂਦੇ, ਕੱਲੀਆਂ ਵੋਟਾਂ ਲੈਣ ਆਉਂਦੇ ਆ, ਲੋਕਾਂ ਨੂੰ ਕਰਨ ਆਉਂਦੇ ਗੁੰਮਰਾਹ। ਠੀਕ ਆ, ਇੱਕ ਜਿਵੇਂ ਆਪਣੇ ਕਹਾਵਤ ਆ, ਜਦੋਂ ਆਪਣੇ ਬੰਦਾ ਮਰ ਜਾਂਦਾ ਨਾ, ਉਦੋਂ ਪਤਾ ਕੀ ਕਹਿੰਦੇ, ਛਾਤੀ ਤੇ ਪਾਓ ਘਿਓ ਦੇਸੀ, ਇਹਦੇ ਮੂੰਹ ਨੂੰ ਲਾਓ, ਫਲਾਣੇ ਨੂੰ ਲਾਓ। ਉਹ ਜਿਉਂਦਿਆਂ ਦੀ ਤਾਂ ਕੋਈ ਬਾਤ ਨਹੀਂ ਪੁੱਛਦਾ, ਮਰਿਆਂ ਦੇ ਘਿਓ ਨਾ ਪਾਉਣ, ਉਹਦਾ ਕੋਈ ਫਾਇਦਾ ਨਹੀਂ। ਅੱਜ ਸਾਡੀ ਸਾਰ ਲੈਣ ਦਾ ਫਰਜ਼ ਆ। ਜਿਹੜੇ ਮੰਨ ਲਓ ਕਈ ਗਰੀਬ ਘਰ ਆ, ਜਿਨ੍ਹਾਂ ਦੇ ਮਕਾਨ ਡਿੱਗੇ ਆ, ਸਰਕਾਰ ਨੂੰ ਚਾਹੀਦਾ ਉਹਨਾਂ ਦੀ ਮਦਦ ਕਰੇ, ਸਾਡੀ ਮਦਦ ਕਰੇ ਆ ਕੇ। ਠੀਕ ਆ, ਜੋ ਵੀ ਆ ਸਾਨੂੰ ਹੋਰ ਵੀ ਪ੍ਰਬੰਧ ਚਾਹੀਦਾ ਉਹ ਕਰੇ। ਜੇ ਇੱਥੇ ਜਿਵੇਂ ਵੀਰ ਨੇ ਦੱਸਿਆ ਮੌਕੇ ਤੇ ਮਿੱਟੀ ਲਿਆਉਣ 'ਚ ਦਿੱਕਤ ਆਉਂਦੀ ਆ, ਤਾਂ ਸਾਨੂੰ ਕੋਈ ਪ੍ਰਬੰਧ ਕਰਨ। ਤਾਂ ਤੁਹਾਡਾ ਵੀ ਵੀਰੇ ਧੰਨਵਾਦ। ਹਾਂਜੀ।